ਯਾਰ, ਸਾਡਾ ਵੀ ਦਿਲ ਕਰਦਾ ਕਿ ਸਾਡੇ ਸਾਡੇ ਅ, ਸਾਡੇ ਵੀ ਕੋਈ ਖੁਸ਼ੀਆਂ ਮਨਾਏ, ਸਾਡੇ ਵਰਗੇ ਬੱਚੇ ਕਿਸੇ ਦੇ ਘਰ ਪੈਦਾ ਹੋ। ਉਹ ਲੋਕ ਸਿਰਫ ਇੱਕ ਅ, ਅ, ਭੀਖ ਮੰਗਣ ਦਾ ਕੰਮ ਕਰਦੇ ਜਾਂ ਤਾਂ ਫਿਰ ਆਪਣਾ ਇੰਜੋਇਮੈਂਟ, ਜਿੱਦਾਂ ਕਿਸੇ ਦੀ ਖੁਸ਼ੀ ਹੈ ਤਾਂ ਉੱਧਰ ਆਓ, ਆਪਣਾ ਨੱਚੋ, ਆਪਣਾ ਪੈਸੇ ਲਓ, ਜਾਓ। ਬਸ ਯਹੀ ਤੱਕ ਜਾਣਦੇ ਲੋਕ ਸਾਨੂੰ, ਜਾਂ ਆਪਣਾ ਆਸ਼ੀਰਵਾਦ ਦਿਓ, ਆਪਣਾ ਜਾਓ।
ਕਿਸੇ ਨੂੰ ਤੀਵੀਂ ਪੁਰਸ਼ ਬਣਾਇਆ, ਕਿਸੇ ਨੂੰ ਤੀਵੀਂ ਪੁਰਸ਼ ਬਣਾਇਆ, ਕੋਈ ਅੱਧ ਵਿੱਚ ਕਰ ਦਿੱਤਾ ਤੰਗ ਵੇ, ਵਾਹ ਰੱਬਾ।
ਤਾਂ ਨੱਚਦੇ ਨੱਚਦੇ ਕਈ ਵਾਰੀ ਯਾਦ ਆ ਜਾਂਦੀ ਆ ਮੋਮ ਡੈਡ ਦੀ ਕਿ ਕਾਸ਼ ਮੋਮ ਡੈਡ ਸਾਨੂੰ ਸਮਝਦੇ। ਸਾਡੇ ਮਾਂ ਪਿਓ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਦੇ ਘਰ ਸਾਡੇ ਵਰਗੇ ਬੱਚੇ ਹੁੰਦੇ, ਉਹਨਾਂ ਨੂੰ ਬਰਾਬਰ ਆਪਣੇ ਔਰ ਬੱਚੇ ਦੇ ਬਰਾਬਰ ਪਿਆਰ ਦਿਓ ਔਰ ਉਹਨਾਂ ਨੂੰ ਵੀ ਉੱਦਾਂ ਹੀ ਰੱਖੋ ਜਿੱਦਾਂ ਔਰ ਬੱਚੇ ਨੂੰ ਰੱਖਦੇ। ਤੇ ਅਸੀਂ ਵੀ ਇਨਸਾਨ ਹੈ, ਸਾਡਾ ਕਿਆ ਕਸੂਰ ਹੈ? ਫਿਰ ਇੱਕ ਦਿਨ ਐਸਾ ਵੀ ਆਇਆ ਕਿ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਅਗਰ ਸਾਡੇ ਮਾਂ ਪਿਓ ਸਾਨੂੰ ਅਪਣਾਉਣ ਤਾਂ ਅਸੀਂ ਪੂਰੀ ਜ਼ਿੰਦਗੀ ਆਪਣੇ ਮਾਂ ਪਾ ਮਾਂ ਪਿਓ ਦੀ ਸੇਵਾ ਲਈ। ਬੱਚੇ ਵੀ ਕਈ ਵਾਰੀ ਹਰਕਤਾਂ ਕਰਦੇ ਸੀਗੇ, ਪਰ ਮੈਂ ਇਗਨੋਰ ਕਰਦੀ ਸੀਗੀ। ਕਾਫੀ ਵਾਰੀ ਹੋਇਆ ਮੇਰੇ ਨਾਲ, ਬੱਚੇ ਕਈ ਵਾਰੀ ਮੇਰੇ ਬਦਤਮੀਜ਼ੀ ਕਰਦੇ ਸੀਗੇ ਇੱਧਰ ਉੱਧਰ। ਤਾੜੀ ਮਾਰਨਾ ਤਾਂ ਮੈਨੂੰ ਆਉਂਦਾ ਨਹੀਂ ਸੀ, ਬਸ ਇੱਦਾਂ ਇੱਦਾਂ ਕਰਦੀ ਸੀ। ਬਹੁਤ ਟਾਈਮ ਬਾਅਦ ਆਇਆ। ਬਸ ਕਹਿੰਦੇ ਨੇ ਇੱਕ ਅੰਦਰੋਂ ਅੰਦਰੋਂ ਰੋਂਦੀ ਹਾਂ ਮੈਂ ਕਿ ਸਾਡਾ ਕੋਈ ਹਾਲ ਪੁੱਛਣ ਵਾਲਾ ਨਹੀਂ ਹੁੰਦਾ। ਅਸੀਂ ਦੀਵਾਰਾਂ ਨਾਲ ਗੱਲਾਂ ਕਰਨੀ ਹੁੰਦੀ ਰਾਤ ਨੂੰ। ਲੋਕ ਸਾਨੂੰ ਇਸ ਲਈ ਠੁਕਰਾ ਦਿੰਦੇ ਕਿ ਅਸੀਂ ਬੱਚਾ ਨਹੀਂ ਪੈਦਾ ਕਰ ਸਕਦੇ, ਪਰ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਬੱਚਾ ਪੇਟ ਤੋਂ ਹੀ ਪੈਦਾ ਕਰੇ ਤਾਂ ਮਾਂ ਹੈ। ਅਸੀਂ ਕਿਸੇ ਨੂੰ ਆਪਣਾ ਮਮਤਾ ਔਰ ਹਰ ਇੱਕ ਪਰਵਰਿਸ਼ ਮਾਂ ਤੋਂ ਵੀ ਵੱਧ ਕੇ ਅਸੀਂ ਪਰਵਰਿਸ਼ ਕਰੀਏ ਬੱਚੇ ਨੂੰ, ਉਹ ਸਿੱਖਿਆ ਦਈਏ ਤਾਂ ਅਸੀਂ ਮਾਂ ਤੋਂ ਵੀ बढ़ ਕੇ ਹਾਂ।
ਵਾਹ ਦਾਤਾ ਤੇਰੇ ਰੰਗ ਵੇ, ਵਾਹ ਦਾਤਾ।
ਦੂਜਿਆਂ ਦੀ lohri ਤੇ ਜਾ ਕੇ, ਦੂਜਿਆਂ ਦੀ ਖੁਸ਼ੀ 'ਚ ਜਾ ਕੇ ਉਹ ਨੱਚਦੇ ਨਜ਼ਰ ਆਉਂਦੇ ਨੇ, ਗਾਉਂਦੇ ਨਜ਼ਰ ਆਉਂਦੇ ਨੇ, ਪਰ ਜਦ ਉਹਨਾਂ ਦੀ ਖੁਸ਼ੀ ਹੁੰਦੀ ਆ ਤਾਂ ਉੱਥੇ ਕੋਈ ਖੜਦਾ ਵੀ ਨਜ਼ਰ ਨਹੀਂ ਆਉਂਦਾ। ਮੈਂ ਗੱਲ ਕਰ ਰਿਹਾ ਕਿੰਨਰ ਸਮਾਜ ਦੀ, ਮਹੰਤ ਸਮਾਜ ਦੀ, ਜਿਹੜੇ ਕਿ ਅਕਸਰ lohri ਦੇ ਤਿਉਹਾਰ ਤੇ ਮੁੰਡਾ ਜੰਮਣ ਦੀ ਵਧਾਈ ਲੈਂਦੇ ਨਜ਼ਰ ਆਉਂਦੇ ਨੇ, ਖੁਸ਼ੀ 'ਚ ਸ਼ਰੀਕ ਹੁੰਦੇ ਨਜ਼ਰ ਆਉਂਦੇ ਨੇ, ਪਰ ਆਪਣੀ ਖੁਸ਼ੀ 'ਚ ਕੋਈ ਵੀ ਨਜ਼ਰ ਨਹੀਂ ਆਉਂਦਾ। ਸਾਡੇ ਨਾਲ ਅੱਜ ਇੱਕ ਐਸੀ ਕਿੰਨਰ ਨੇ, ਐਸੀ ਮਹੰਤ ਨੇ ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਛਾਇਆ ਜੀ ਮੌਜੂਦ ਆ। ਛਾਇਆ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤੁਹਾਡਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਔਰ ਸਾਰਿਆਂ ਨੂੰ lohri ਦੀ ਬਹੁਤ ਬਹੁਤ ਮੁਬਾਰਕਾਂ। ਆਪਣੇ ਪੰਜਾਬ ਸ਼ਹਿਰ ਦੇ ਲੋਕਾਂ ਨੂੰ, ਆਪਣੇ ਆਲ ਇੰਡੀਆ ਦੇ ਲੋਕਾਂ ਨੂੰ, ਸਭ ਨੂੰ lohri ਦੀ ਬਹੁਤ ਬਹੁਤ ਮੁਬਾਰਕਾਂ।
ਛਾਇਆ ਜੀ, ਤੁਸੀਂ ਕਿੰਨਰ ਹੋ, ਮੈਂ ਤਾਂ ਦੱਸ ਰਿਹਾ ਕਿਉਂਕਿ ਲੁੱਕ ਤੋਂ ਤਾਂ ਜਿਹੜਾ ਵੀ ਇੰਟਰਵਿਊ ਦੇਖਦਾ ਹੋਊਗਾ ਉਹਨੂੰ ਨਹੀਂ ਲੱਗਦਾ ਹੋਊਗਾ। ਤੇ lohri ਦਾ ਤਿਉਹਾਰ ਹੈ, ਜਦ ਵੀ ਮੁੰਡਾ ਜੰਮਦਾ lohri ਮਨਾਉਂਦੇ ਆ, ਕੁੜੀਆਂ ਦੀ ਮਨਾਉਂਦੇ ਆ, ਪਰ ਜਦ ਤੁਹਾਡੇ ਸਮਾਜ ਦੇ ਵਿੱਚ ਕੋਈ ਪੈਦਾ ਹੁੰਦਾ, ਜਦ ਕੋਈ ਕਿੰਨਰ ਪੈਦਾ ਹੁੰਦਾ, ਫਿਰ ਲੋਕ ਖੁਸ਼ੀ ਨਹੀਂ ਮਨਾਉਂਦੇ, ਪਰ ਤੁਸੀਂ ਲੋਕਾਂ ਦੀ ਖੁਸ਼ੀ 'ਚ ਸ਼ਰੀਕ ਹੁੰਦੇ ਹੋ।
ਹਾਂ, ਇਹ ਲੋਕਾਂ ਦੀ ਸਮਾਜ ਦੀ ਆਪਣੀ ਸੋਚ ਹੈ। ਜੋ ਆਪਣੇ ਇੰਡੀਆ ਸਮਾਜ ਦੇ ਲੋਕ ਹੈ, ਉਹਨਾਂ ਦੀ ਸੋਚ ਹਮੇਸ਼ਾ ਯਹੀ ਹੈ ਕਿ ਜਿਹੜੇ ਆਪਣੇ ਕਿੰਨਰ ਸਮਾਜ ਦੇ ਲੋਕ ਹੈ, ਉਹ ਲੋਕ ਸਿਰਫ ਇੱਕ ਭੀਖ ਮੰਗਣ ਦਾ ਕੰਮ ਕਰਦੇ ਹੈ ਜਾਂ ਤਾਂ ਫਿਰ ਆਪਣਾ ਇੰਜੋਇਮੈਂਟ, ਜਿੱਦਾਂ ਕਿਸੇ ਦੀ ਖੁਸ਼ੀ ਹੈ ਤਾਂ ਉੱਧਰ ਆਓ, ਆਪਣਾ ਨੱਚੋ, ਆਪਣਾ ਪੈਸੇ ਲਓ, ਜਾਓ।
ਹੂੰ
ਬਸ ਯਹੀ ਤੱਕ ਜਾਣਦੇ ਲੋਕ ਸਾਨੂੰ, ਜਾਂ ਆਪਣਾ ਆਸ਼ੀਰਵਾਦ ਦਿਓ, ਆਪਣਾ ਜਾਓ। ਪਰ ਜਹਾਂ ਤੱਕ ਦੀ ਮੇਰੀ ਸੋਚ ਹੈ ਕਿ ਪਹਿਲਾਂ ਲੋਕ ਮੁੰਡੇ ਦੀ Lohri ਮਨਾਉਂਦੇ ਸੀਗੇ ਬਹੁਤ ਧੂਮਧਾਮ ਤੋਂ, ਫਿਰ ਕਾਫੀ ਟਾਈਮ ਬਾਅਦ ਚੇਂਜ ਆਇਆ ਕਿ ਮੁੰਡਾ ਕੁੜੀ ਬਰਾਬਰ, ਮੁੰਡਾ ਕੁੜੀ ਬਰਾਬਰ, ਕਾਫੀ ਟਾਈਮ ਤੱਕ ਚੱਲਦਾ ਰਹਾ ਇਹ। ਫਿਰ ਹੁਣ ਲੋਕਾਂ ਦੀ ਕਾਫੀ ਲੋਕਾਂ ਦੀ ਸੋਚ ਚੇਂਜ ਹੋ ਗਈ, ਹੁਣ ਕੁੜੀਆਂ ਦੇ ਵੀ ਲੋਕ ਧੂਮਧਾਮ ਤੋਂ ਮਨਾਉਂਦੇ Lohri ਆਪਣਾ। ਹੁਣ ਆ ਗਈ ਸਾਡੇ ਸਮਾਜ ਦੀ ਗੱਲ।
ਹੂੰ
ਹੁਣ ਸਾਡੇ ਸਮਾਜ ਦੀ ਗੱਲ ਇਹ ਹੈ ਕਿ ਸਾਨੂੰ ਕਿਸੇ ਦੇ ਬੱਚ ਮੁੰਡਾ ਹੋ ਗਿਆ, ਕੁੜੀ ਹੋ ਗਈ, ਬਈ ਆਓ Lohri ਲੈ ਕੇ ਜਾਓ, ਨੱਚ ਕੇ ਜਾਓ। ਯਾਰ, ਸਾਡਾ ਵੀ ਦਿਲ ਕਰਦਾ ਕਿ ਸਾਡੇ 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 ਵੀ ਕੋਈ ਖੁਸ਼ੀਆਂ ਮਨਾਏ, ਸਾਡੇ ਵਰਗੇ ਬੱਚੇ ਕਿਸੇ ਦੇ ਘਰ ਪੈਦਾ ਹੋ, ਪ੍ਰਾਊਡ ਫੀਲ ਕਹਿ ਕੇ ਕੋਈ ਨਾ, ਆਪਣਾ ਬੱਚਾ ਹੈ, ਰੱਬ ਨੇ ਦਿੱਤਾ, ਜਿੱਦਾਂ ਮਰਜ਼ੀ ਹੈ, ਆਪਣਾ। ਹਮ ਅਸੀਂ ਇਹਦੀ ਖੁਸ਼ੀ ਆਪਾਂ ਆਪਾਂ ਜਿੱਦਾਂ ਹੋਰ ਬੱਚੇ ਦੇ ਬਰਾਬਰ ਮਨਾਉਂਦੇ, ਆਪਾਂ ਇਹਦੀ ਵੀ ਖੁਸ਼ੀ ਮਨਾਵਾਂਗੇ।
ਹੂੰ
ਤਾਂ ਮੇਰੀ ਸੋਚ ਇਹ ਹੈ, ਪਰ ਲੋਕਾਂ ਦੀ ਸੋਚ ਹਾਲੇ ਤੱਕ ਲੱਗਦਾ ਟਾਈਮ ਲੱਗੂਗਾ, ਪਰ ਕਾਫੀ ਕੁਝ ਚੇਂਜਿਸ ਆਇਆ ਹੈ।
ਹੂੰ
ਔਰ ਮੈਂ ਲੋਕਾਂ ਨੂੰ ਯਹੀ ਮਤਲਬ ਹੱਥ ਬੰਨ ਬੰਨ੍ਹ ਕੇ ਬੇਨਤੀ ਕਰਦੀ ਕਿ ਲੋਕਾਂ ਦੀ ਸੋਚ ਚੇਂਜ ਹੋਵੇ।
ਹੂੰ
ਸਾਡੇ ਵਰਗੇ ਬੱਚੇ ਵੀ, ਅਸੀਂ ਵੀ ਇਨਸਾਨ ਬਈ, ਸਾਨੂੰ ਵੀ ਬਰਾਬਰ ਦਾ ਹੱਕ ਦਿਓ। ਔਰ ਸਾਡੇ ਮਾਂ ਪਿਓ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਦੇ ਘਰ ਸਾਡੇ ਵਰਗੇ ਬੱਚੇ ਹੁੰਦੇ, ਉਹਨਾਂ ਨੂੰ ਬਰਾਬਰ ਆਪਣੇ ਔਰ ਬੱਚੇ ਦੇ ਬਰਾਬਰ ਪਿਆਰ ਦਿਓ ਔਰ ਉਹਨਾਂ ਨੂੰ ਵੀ ਉੱਦਾਂ ਹੀ ਰੱਖੋ ਜਿੱਦਾਂ ਔਰ ਬੱਚੇ ਨੂੰ ਰੱਖਦੇ ਤੇ।
ਜਦ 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 ਤੁਸੀਂ ਜਾਂਦੇ ਹੋ, Lohri ਮੰਗਣ ਜਾਂਦੇ ਹੋ, ਜਦ ਉੱਥੇ ਨੱਚਦੇ ਹੋ, ਜਦ ਉਹਨਾਂ ਨੂੰ ਗਾਉਂਦੇ ਹੋ ਤੇ ਉਹਨਾਂ ਨੂੰ ਦੁਆਵਾਂ ਦਿੰਦੇ ਹੋ, ਪਰ ਕਦੇ ਮਹਿਸੂਸ ਹੋਇਆ ਅੱਜ ਤੱਕ ਜਦ ਜਦ ਨੱਚਦੇ ਹੋ ਵੀ ਵੀ ਮੈਂ ਵੀ ਕਾਸ਼ ਮੇਰੇ ਲਈ ਵੀ ਇਹ ਸਭ ਕੁਝ ਹੁੰਦਾ?
ਬਹੁਤ ਜ਼ਿਆਦਾ ਅਹਿਸਾਸ ਤਾਂ ਹੁੰਦਾ ਕਿ ਅਸੀਂ ਵੀ ਇਨਸਾਨ ਹੈ, ਸਾਡਾ ਕਿਆ ਕਸੂਰ ਹੈ, ਅਸੀਂ ਵੀ ਇਨਸਾਨ ਹੈ। ਪਰ ਲੋਕ ਲੋਕ ਸਿਰਫ ਸਾਨੂੰ ਸਿਰਫ ਇੱਕ ਇੱਕ ਇੰਜੋਇਮੈਂਟ ਲਈ, ਇੱਕ ਨੱਚਣ ਲਈ ਸਮਝਦੇ ਹੈ। ਤਾਂ ਨੱਚਦੇ ਨੱਚਦੇ ਕਈ ਵਾਰੀ ਯਾਦ ਆ ਜਾਂਦੀ ਹੈ ਮੋਮ ਡੈਡ ਦੀ ਕਿ ਕਾਸ਼ ਮੋਮ ਡੈਡ ਸਾਨੂੰ ਸਮਝਦੇ ਔਰ ਸਾਡੀ ਵੀ ਖੁਸ਼ੀ ਮਨਾਉਂਦੇ, ਜਾਂ ਫਿਰ ਅਸੀਂ ਆਪਣੀ ਫੈਮਿਲੀ 'ਚ ਹੁਣ ਅ- ਸਾਡੇ ਫੈਮਿਲੀ 'ਚ ਕੋਈ ਤਿਉਹਾਰ ਜਾਂ ਕੋਈ ਫੰਕਸ਼ਨ ਜਾਂ ਸ਼ਾਦੀ ਹੋ, ਅਸੀਂ ਸ਼ਾਮਿਲ ਨਹੀਂ ਹੋ ਸਕਦੇ। ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਇਨਸਲਟ ਹੋ ਜਾਊਗੀ ਜਾਂ ਲੋਕਾਂ ਨੂੰ ਪਤਾ ਲੱਗ ਜਾਊਗਾ ਇਹਨਾਂ ਦੇ ਘਰ ਬੱਚਾ ਕਿੰਨਰ ਹੈਗਾ, ਸਾਡਾ ਕਿਆ ਕਸੂਰ ਹੈਗਾ। ਤਾਂ ਲੋਕਾਂ ਨੂੰ ਯਹੀ ਚੀਜ਼ ਨਹੀਂ ਸਮਝ ਆਉਂਦੀ। ਤੋ ਕਈ ਵਾਰੀ ਮੈਂ ਨੱਚਦੇ ਨੱਚਦੇ ਮਤਲਬ ਰੋ ਪੈਂਦੀ ਹਾਂ, ਬਹੁਤ ਜ਼ਿਆਦਾ ਦਿਲ ਦੁਖਦਾ ਕਿ ਕਾਸ਼ ਮੇਰੇ ਮੰਮੀ ਡੈਡੀ ਵੀ ਮੈਨੂੰ ਇੱਦਾਂ ਹੀ ਪਿਆਰ ਕਰਦੇ, ਮੇਰੀ ਵੀ Lohri ਮਨਾਉਂਦੇ, ਜਾਂ ਫਿਰ ਮੈਂ ਕੁੜੀ ਹੁੰਦੀ ਤਾਂ ਮੇਰਾ ਵੀ ਵਿਆਹ ਹੁੰਦਾ ਤਾਂ ਪੈਰੀ Lohri ਹੁੰਦੀ।
ਹੂੰ
ਬਹੁਤ ਸੀ ਇੱਦਾਂ ਦੀ ਸੋਚ ਹੈ, ਪਰ ਕਿਆ ਕਰ ਸਕਦੇ ਹਾਂ।
ਮਤਲਬ ਉਹ ਅਰਮਾਨ ਜਿਹੜੇ ਨੇ ਉੱਥੇ ਦਿਲ 'ਚ ਰਹਿ ਜਾਂਦੇ ਉੱਥੇ।
ਦਿਲ 'ਚ ਰਹਿ ਜਾਂਦੇ, ਨੱਚਦੇ ਨੱਚਦੇ ਬਸ ਰੋਂਦੀ ਹਾਂ ਅੰਦਰੋਂ ਅੰਦਰ, ਹਰ ਕਿਹਨੂੰ ਦੱਸੀਏ ਅਸੀਂ।
ਹੂੰ
ਲੋਕਾਂ ਨੂੰ ਤਾਂ ਇਹ ਲੱਗਦਾ ਸਿਰਫ ਅਸੀਂ ਨੱਚਣ ਲਈ ਬਣੇ ਹਾਂ।
ਹੂੰ ਜਦ ਜਦ ਤੁਸੀਂ ਪੈਦਾ ਹੋਏ ਸੀ, ਅ, ਜਦ ਮਾਂ-ਬਾਪ ਦਾ ਕੀ ਬਿਹੇਵੀਅਰ ਸੀਗਾ, ਜਾਂ ਤੁਹਾਡੇ ਅ, ਜਿਹੜੇ ਭੈਣ ਭਾਈ ਪੈਦਾ ਹੋਏ ਹੋਣਗੇ, ਜਾਂ Lohri ਮਨਾਈ ਹੋਣੀ ਆ, ਤਾਂ ਕਿਵੇਂ ਦਾ ਮਾਹੌਲ ਸੀ?
ਜੀ। ਵੈਸੇ ਤਾਂ ਮੈਂ ਸਭ ਤੋਂ ਛੋਟੀ ਹਾਂ ਘਰ 'ਚ, ਤਾਂ ਮੈਨੂੰ ਤਾਂ ਪਤਾ ਨਹੀਂ। ਬਾਕੀ ਮੈਂ ਕਾਫੀ ਮਤਲਬ ਬੜੀ ਹੋਈ ਥੋੜ੍ਹੀ ਜਿਹੀ ਤੋਂ ਮੈਨੂੰ ਪਤਾ ਲੱਗਾ, ਜਦੋਂ ਮੈਂ ਸੈਵਨਥ ਏਟਥ ਕਲਾਸ ਮੇਂ ਥੀ ਕਿ ਮੈਨੂੰ ਉਦੋਂ ਪਤਾ ਲੱਗਿਆ ਕਿ ਮੈਂ ਇੱਦਾਂ ਇੱਦਾਂ ਹਾਂ।
ਹੂੰ
ਤਾਂ ਮੋਮ ਡੈਡ ਹਮੇਸ਼ਾ ਮੈਨੂੰ ਛੁਪਾ ਕੇ ਰੱਖਦੇ ਸੀਗੇ, ਉਹਨਾਂ ਨੂੰ ਲੱਗਦਾ ਨਹੀਂ ਸੀ।
ਹੂੰ
ਉਹ ਉਹ ਸੋਚਦੇ ਸੀ ਕਿ ਸਮਾਜ ਨੂੰ, ਪੜੋਸ ਨੂੰ ਨਾ ਪਤਾ ਲੱਗੇ। ਫਿਰ ਜਿੱਦਾਂ ਜਿੱਦਾਂ ਪਤਾ ਲੱਗਦਾ ਗਿਆ, ਡੈਡੀ ਰੋਜ਼ ਲੜਾਈ ਝਗੜਾ, ਮੰਮੀ ਨੂੰ ਕੁੱਟਣਾ, ਕਈ ਵਾਰੀ ਮੈਨੂੰ ਵੀ, ਕਈ ਵਾਰੀ ਮੇਰੇ ਕਿਤਾਬਾਂ ਜਲਾ ਦਿੰਦੇ ਸੀਗੇ ਕਿ ਇੰਨਾ ਇੰਨਾ ਖਰਚਾ ਕਰਦੇ ਆ, ਇਹਨੂੰ ਬਾਹਰ ਕੱਢ, ਇਹ ਸਾਡੇ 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 ਘਰ ਨਹੀਂ ਰਹਿ ਸਕਦਾ, ਇਹ ਇਹ ਜਿਹੜਾ ਹੈ ਛੱਕਾ ਹੈ, ਇੱਦਾਂ ਇੱਦਾਂ ਕਰਕੇ ਸਾਡੀ ਬੇਇੱਜ਼ਤੀ ਹੋ ਗਈ, ਮੇਰੇ ਹੋਰ ਬੱਚੇ ਉਹਨਾਂ ਦਾ ਵੀ ਵਿਆਹ ਹੋਣਾ, ਇਹ ਵੋ, ਰੋਜ਼ ਲੜਾਈ ਝਗੜਾ। ਡੈਡੀ ਡਰਿੰਕ ਕਰਨ ਵੀ ਲੱਗ ਗਏ ਸੀਗੇ, ਕਈ ਵਾਰੀ ਸੌਣ ਨਹੀਂ ਦਿੰਦੇ ਸੀ, ਪਰੇਸ਼ਾਨ ਕਰਦੇ ਸੀ ਬਹੁਤ ਜ਼ਿਆਦਾ।
ਹੂੰ ਮਤਲਬ ਕੁੱਟਮਾਰ ਵੀ ਕਰਦੇ ਸੀ?
ਫਿਰ ਮੈਂ ਕੁੱਟਮਾਰ ਵੀ ਕਰਦੇ ਸੀਗੇ।
ਹੂੰ
ਫਿਰ ਇੱਕ ਦਿਨ ਐਸਾ ਵੀ ਆਇਆ ਕਿ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ।
ਹੂੰ
ਰਾਤ ਦਾ ਟਾਈਮ ਸੀਗਾ, ਮੇਰੀ ਉਮਰ ਪੰਦਰਾਂ ਪੰਦਰਾਂ ਜਾਂ ਚੌਦਾਂ ਪੰਦਰਾਂ ਸਾਲ ਦੀ ਹੋਊਗੀ ਉਦੋਂ ਮੈਂ।
ਹੂੰ
ਉਦੋਂ ਤਾਂ ਇਨਸਾਨ ਦੀ ਉਮਰ ਖੇਲਣ ਕੁੱਦਣ ਦੀ ਹੁੰਦੀ ਹੈ।
ਹੂੰ
ਉਸ ਟਾਈਮ ਕਿਸੇ ਇਨਸਾਨ ਨੂੰ ਇੱਕਦਮ ਤੋਂ ਨਿ ਕੱਢ ਦੇਣਾ ਘਰ ਤੋਂ ਬਾਹਰ, ਕੋਈ ਰੋਟੀ ਨਹੀਂ, ਕੋਈ ਕੱਪੜੇ ਨਹੀਂ, ਕੋਈ ਕੁਛ ਨਹੀਂ, ਤੋਂ ਬਹੁਤ ਮੁਸ਼ਕਿਲ ਹੈ ਦੱਸਣਾ ਤੁਹਾਨੂੰ।
ਹੂੰ ਹੂੰ
ਕਦੀ ਸੜਕਾਂ 'ਤੇ ਸੋ ਕੇ, ਕਦੀ ਪਾਰਕਾਂ 'ਚ ਸੋ ਕੇ, ਕਿੱਦਾਂ ਕਿੱਦਾਂ ਮੈਂ ਆਪਣਾ ਦਿਨ ਕੱਟਿਆ।
ਹੂੰ
ਬਹੁਤ ਮੁਸ਼ਕਿਲ ਲਾਈਫ ਸੀਗੀ। ਲੋਕਾਂ ਨੂੰ ਤਾਂ ਬਸ ਕਹਿ ਦਿਉ, ਥੋੜ੍ਹੀ ਦੇਰ ਕਹਿ ਦਿਉ, ਫਿਰ ਦੇਖ ਕੇ ਅਣਸੁਣਾ ਕਰ ਦਿੰਦੇ। ਜਿਹਦੇ ਉੱਪਰ ਬੀਤਦੀ ਹੈ ਨਾ, ਉਹਨਾਂ ਨੂੰ ਪਤਾ ਲੱਗ ਪਤਾ ਲੱਗਦਾ ਕਿ
ਉਹਨਾਂ ਨੂੰ ਪਤਾ ਲੱਗਦਾ। ਮਤਲਬ ਜਦ ਵੀ ਕਹਿ ਦਿੰਦੇ ਹਾਂ ਅਸੀਂ Lohri ਨਾਲ ਕਿ ਜਦ ਮੁੰਡਾ ਜੰਮਦਾ, ਬੜਾ ਹੁੱਬ ਕੇ ਅਸੀਂ ਖੁਸ਼ੀ 'ਚ ਦੱਸਦੇ ਹਾਂ ਸਾਡੇ ਮੁੰਡਾ ਜੰਮਿਆ ਜਾਂ ਢੋਲ ਵਜਾਉਂਦੇ ਨੇ, ਤੇ ਲੋਕ ਕੁੜੀ ਨੂੰ ਵੀ ਥੋੜ੍ਹਾ ਜਿਹਾ ਦੱਬਦੇ ਨੇ, ਪਰ ਅੱਜ ਕੱਲ੍ਹ ਕੁੜੀਆਂ ਲਈ ਵੀ ਖੁੱਲ੍ਹ ਕੇ ਕਹਿੰਦੇ ਨੇ, ਪਰ ਅਜੇ ਉਹ ਟਾਈਮ ਨਹੀਂ ਆਇਆ ਜਾਂ ਤੁਹਾਡੀ ਵਾਰ ਖੁੱਲ੍ਹ ਕੇ ਕਹਿਣ ਕਿ ਸਾਡੇ ਕੋਈ ਜੰਮਿਆ।
ਮੈਂ ਲੋਕਾਂ ਨੂੰ ਯਹੀ ਮਤਲਬ ਮੇਰੇ ਤਰਫੋਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਇੱਕ ਛੋਟਾ ਜਿਹਾ ਕਿ ਇੱਕ ਮੁੰਡਾ ਹੈ, ਉਹ ਬੜਾ ਹੋਊਗਾ, ਵਿਆਹ ਕਰਕੇ ਆਪਣੇ ਬੀਵੀ ਬੱਚੇ 'ਤੇ ਹੋ ਮਸਤ ਹੋ ਜਾਂਦਾ।
ਹੂੰ
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦਾ ਕੇਸ ਹੈ ਕਿ ਬਹੂ ਬੇਟੇ, ਬਹੂ ਔਰ ਸੱਸ ਦੇ ਵਿੱਚ ਲੜਾਈ ਹੋ ਗਈ ਔਰ ਬੇਟੇ ਔਰ ਬਹੂ ਅੱਡ ਹੋ ਗਏ। ਕਾਫੀ ਕੇਸ ਆਉਂਦੇ ਇੱਦਾਂ ਦੇ। ਬੇਟੀ ਵੈਸੇ ਹੀ ਪਰਾਈ ਹੁੰਦੀ ਵਿਚਾਰੀ, ਚਾਹ ਕੇ ਵੀ ਨਹੀਂ ਕਰ ਸਕਦੀ ਆਪਣੇ ਮਾਂ ਪਿਓ ਲਈ, ਪਰ ਪੁੱਛ ਸਕਦੀ ਹਾਲ। ਪਰ ਸਾਡੇ ਵਰਗੇ ਬੱਚੇ ਇਹ ਸੋਚਦੇ ਕਿ ਸਾਡਾ ਕਿਹੜਾ ਵਿਆਹ ਹੋਣਾ, ਅਸੀਂ ਪੂਰੀ ਜ਼ਿੰਦਗੀ ਆਪਣੇ ਮਾਂ ਪਿਓ ਦੀ ਸੇਵਾ 'ਤੇ ਗੁਜ਼ਾਰ ਦਈਏ।
ਹੂੰ ਹੂੰ
ਸਾਡੀ ਮਤਲਬ ਮੇਰੀ ਸੋਚ ਤਾਂ ਇਹ ਹੈ ਕਿ ਅਗਰ ਸਾਡੇ ਮਾਂ ਪਿਓ ਸਾਨੂੰ ਅਪਣਾਉਣ ਤਾਂ ਅਸੀਂ ਪੂਰੀ ਜ਼ਿੰਦਗੀ ਆਪਣੇ ਮਾਂ ਪਾ ਮਾਂ ਪਿਓ ਦੀ ਸੇਵਾ ਲਈ ਆਪਣੇ ਆਪ ਨੂੰ ਉਹ ਕਰ ਦਈਏ।
ਹੂੰ ਇਹ ਗੱਲ ਸਕੂਲ 'ਚ ਬੱਚਿਆਂ ਦਾ ਬਿਹੇਵੀਅਰ ਕਿਵੇਂ ਸੀਗਾ ਨਾਲ ਦਾ? ਉਹਨਾਂ ਨੂੰ ਪਤਾ ਲੱਗ ਗਿਆ ਸੀ ਆਲ ਨਾਲ ਨੂੰ ਜਾਂ ਟੀਚਰਾਂ ਨੂੰ ਪਤਾ ਸੀ ਇਸ ਬਾਰੇ?
ਹਾਂ, ਮਤਲਬ ਉਹਨਾਂ ਨੂੰ ਸ਼ੱਕ ਸੀਗਾ, ਬੋਲਦੇ ਸੀਗੇ ਕਈ ਵਾਰੀ, ਬੱਚੇ ਵੀ ਕਈ ਵਾਰੀ ਹਰਕਤਾਂ ਕਰਦੇ ਸੀਗੇ, ਪਰ ਮੈਂ ਇਗਨੋਰ ਕਰਦੀ ਸੀਗੀ।
ਹੂੰ
ਕਾਫੀ ਵਾਰੀ ਹੋਇਆ ਮੇਰੇ ਨਾਲ, ਬੱਚੇ ਕਈ ਵਾਰੀ ਮੇਰੇ ਬਦਤਮੀਜ਼ੀ ਕਰਦੇ ਸੀਗੇ, ਇੱਧਰ ਉੱਧਰ ਟੱਚ ਕਰਨਾ ਔਰ ਕਈ ਵਾਰੀ ਹੱਸਣਾ, ਕਈ ਵਾਰੀ ਛੱਕਾ ਮਿੱਠਾ ਬੋਲ ਕੇ ਵੀ, ਮਤਲਬ ਬਹੁਤ ਕੁਝ ਕਰਦੇ ਸੀਗੇ।
ਹੂੰ
ਉਦੋਂ ਇੰਨਾ ਬੱਚੇ ਨੂੰ ਨਹੀਂ ਪਤਾ ਸੀਗਾ, ਹੁਣ ਤਾਂ ਕਾਫੀ ਚੇਂਜ ਆ ਗਿਆ।
ਹੂੰ
ਪਰ ਉਹ ਆਪਣੇ ਆਪ 'ਚ ਹੀ ਮੈਂ ਸੀਗੀ ਕਿ ਨਹੀਂ, ਮੈਂ ਸਿਰਫ ਆਪਣੇ ਪੜ੍ਹਾਈ 'ਤੇ ਧਿਆਨ ਦੇਣਾ।
ਹੂੰ।
ਤਾਂ ਉਸ ਟਾਈਮ ਮੈਂ ਆਪਣੇ ਪੜ੍ਹਾਈ 'ਤੇ, ਔਰ ਘਰ ਦੀ ਇੰਨੀ ਟੈਨਸ਼ਨ ਹੁੰਦੀ ਸੀਗੀ, ਤਾਂ ਬੱਚੇ ਤਾਂ ਕਿੱਥੇ ਇੰਨਾ ਧਿਆਨ ਹੁੰਦਾ।
ਅੱਛਾ, ਜਦੋਂ ਤੁਹਾਨੂੰ ਬਾਹਰ ਕੱਢਤਾ ਘਰੋਂ, ਤੁਸੀਂ ਅ, ਜਿਹੜਾ ਬੇਘਰ ਹੋ ਗਏ ਆ, ਫਿਰ ਕਿਵੇਂ ਸਰਵਾਈਵ ਕੀਤਾ, ਕਿਵੇਂ ਤੁਸੀਂ ਇੱਥੇ ਅੱਗੇ ਵਧੇ?
ਬਹੁਤ ਲੰਬੀ ਸਟੋਰੀ ਹੈ। ਫਿਰ ਆਪਣਾ ਮੈਂ ਬਾਹਰ ਨਿਕਲ ਕੇ ਕਦੀ ਸੜਕਾਂ 'ਚ, ਕਦੀ ਪਾਰਕਾਂ 'ਚ ਸੋ ਸੋ ਕੇ ਸੋ ਸੋ ਕੇ, ਇੱਕ ਛੋਟਾ ਬੱਚਾ ਜਿਹਨੂੰ ਦਿਨ ਦੁਨੀਆ ਦਾ ਨਹੀਂ ਪਤਾ ਸੀਗਾ, ਔਰ ਮੈਨੂੰ ਤਾਂ ਬਾਹਰ ਦੇ ਲੋਕਾਂ ਦਾ ਏ ਬੀ ਸੀ ਡੀ ਨਹੀਂ ਪਤਾ ਸੀਗਾ, ਲੋਕ ਕਿੱਦਾਂ ਦੇ ਹੁੰਦੇ। ਕੋਈ ਅਗਰ ਕੋਈ ਥੋੜ੍ਹੀ ਜਿਹੀ ਵੀ ਪਿਆਰ ਦੀ ਗੱਲਾਂ ਕਰ ਲੈਂਦਾ ਤਾਂ ਮੈਂ ਸੋਚਦੀ ਸੀ ਰੱਬ ਨੇ ਮੈਨੂੰ ਮੇਰੇ ਲਈ ਕਿਸੇ ਬੰਦੇ ਨੂੰ ਭੇਜਿਆ ਹੈਗਾ।
ਇਹ ਚੀਜ਼ਾਂ ਜੋ ਲਗਾਤਾਰ ਤੁਹਾਨੂੰ ਸਰਵਾਈਵ ਹੋਣਾ ਪਿਆ ਆ, ਫਿਰ ਹੁਣ ਤੁਸੀਂ ਕਿੰਨਰ ਸਮਾਜ ਨਾਲ ਜੁੜੇ ਹੋਏ ਹੋ ਨਾ, ਇਹਨਾਂ ਨਾਲ ਕਿਵੇਂ ਜੁੜਨਾ ਹੋਇਆ, ਕਿਵੇਂ ਹੁਣ ਤੁਸੀਂ ਵਧਾਈ ਲੈਣ ਜਾਣਾ ਸ਼ੁਰੂ ਕੀਤਾ?
ਹਾਂ, ਕਿਸੇ ਨੇ ਕਿੰਨਰ ਸਮਾਜ ਦੇ ਬਾਰੇ ਵੀ ਦੱਸਿਆ, ਤੁਸੀਂ ਉੱਧਰ ਜਾਓ, ਉੱਧਰ ਇੱਜ਼ਤ ਵੀ ਹੈ, ਆਪਣਾ ਰੋਟੀ ਵੀ ਵਧੀਆ ਮਿਲੂਗੀ। ਔਰ ਨਾ, ਤਾਂ ਮੈਂ ਡਰਦੀ ਸੀਗੀ, ਮੈਂ ਕਿਹਾ ਹਾਈ ਉਹ ਤੋਂ ਸ਼ਾਇਦ ਕੁਝ ਕਹੂੰਗੀ ਨਹੀਂ, ਮੈਨੂੰ ਡਰ ਜਿਹਾ ਲੱਗਦਾ ਸੀਗਾ, ਕਿਉਂਕਿ ਬ- ਬਚ ਬਚਪਨ 'ਚ ਵੀ ਮੈਂ ਦੇਖਿਆ ਨਾ ਕਿ ਲੜਾਈ ਝਗੜਾ ਹੁੰਦੇ ਸੀਗੇ ਤਾਂ ਕੱਪੜੇ ਤਾੜਦੇ ਨੇ ਉਹ, ਤਾਂ ਮੈਂ ਡਰਦੀ ਸੀਗੀ, ਮੈਨੂੰ ਪਤਾ ਨਹੀਂ ਸੀਗਾ ਉਦੋਂ।
ਅੱਛਾ, ਉਸ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਇਸ ਬਾਰੇ?
ਫਿਰ ਕਿਸੇ ਨੇ ਦੱਸਿਆ, ਫਿਰ ਮੈਂ ਉੱਧਰ ਗਈ। ਫਿਰ ਰਾਤ ਨੂੰ ਮੈਂ ਗਈ ਡਰਦੀ ਡਰਦੀ, ਮੈਨੂੰ ਤਾਂ ਸੋ ਵੀ ਸੋ ਵੀ ਨਹੀਂ ਪਾਈ ਮੈਂ ਰਾਤ। ਫਿਰ ਸਵੇਰ ਨੂੰ ਉਹ ਕਹਿੰਦੇ ਕਿ ਆਪਣਾ ਕੰਮ 'ਤੇ ਤਿਆਰ ਹੋ ਜਾਓ, ਟੋਲੀ ਜਾਣਾ ਸੀ। ਮੈਂ ਕਿਹਾ ਟੋਲੀ ਕਿਆ ਹੁੰਦੀ ਹੈ? ਕਿ ਕੰਮ 'ਤੇ ਜਾਣਾ, ਵਧਾਈ ਮੰਗਣ, ਤਿਆਰ ਹੋ ਜਾਓ। ਫਿਰ ਉਹਦੀ ਕੋਈ ਚੇਲਾ ਸੀ, ਉਹਨੇ ਦੱਸਿਆ ਕਿ ਕਹਿੰਦੇ ਪੁੱਤ ਤਿਆਰ ਹੋ ਜਾ। ਮੈਂ ਫਰੋਕ ਪਾ ਕੇ ਤੇ ਖੜੀ ਹੋ ਗਈ। ਕਹਿੰਦੀ ਇਹ ਕੀ ਹੈ? ਮੈਂ ਉਦੋਂ ਮੇਰੇ ਕੋਈ ਪੰਦਰਾਂ ਸੌ ਪੰਦਰਾਂ ਸਾਲ ਦੀ ਸੀਗੀ।
ਕਿੰਨੀ ਉਮਰ ਸੀ ਜਦ?
ਫਰੋਕ ਪਾ ਕੇ ਖੜੀ ਹੋ, ਕਹਿੰਦੀ ਇਹ ਕੀ ਹੈ? ਮੈਂ ਕਿਹਾ, ਕਹਿੰਦੇ ਸੂਟ ਪਾਉਣਾ ਪੈਣਾ ਪੁੱਤ। ਮੈਂ ਕਿਹਾ ਸੂਟ ਤਾਂ ਹੈ ਨਹੀਂ ਮੇਰੇ ਕੋਲ, ਇੰਨੀ ਜਿਹੀ ਫਰੋਕ ਸੀਗੀ। ਤਾਂ ਕਹਿੰਦੇ ਨਹੀਂ ਪੁੱਤ, ਫਿਰ ਅਸੀਂ ਨਹੀਂ ਲੈ ਕੇ ਜਾਣਾ। ਫਿਰ ਉਹਨਾਂ ਨੇ ਮੈਨੂੰ ਕਿਰਾਇਆ ਕੁਰਾਇਆ ਦੇ ਕੇ ਭੇਜਤਾ ਵਾਪਿਸ। ਫਿਰ ਮੈਂ ਘਰੇ ਆਈ, ਫਿਰ ਘਰੇ ਕਦੀ ਫੋਨ 'ਚ ਲਾ ਕੇ ਡਾਂਸ ਕਰਨਾ, ਕਿੰਨਰ ਸਮਾਜ ਦੇ ਬਾਰੇ ਦੇਖਣਾ। ਫਿਰ ਇੱਦਾਂ ਕਰਦੇ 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 ਫਿਰ ਔਰ ਵੀ ਕਿੰਨਰ ਸਮਾਜ ਦੇ ਲੋਕ ਮਿਲੇ ਮੈਨੂੰ, ਜਿੱਦਾਂ ਆਪਣੇ ਚੰਡੀਗੜ੍ਹ 'ਚ ਉਹਨਾਂ ਨੇ ਮੈਨੂੰ ਵਧਾਈ 'ਤੇ ਲੈ ਕੇ ਜਾਣਾ। ਫਿਰ ਕਹਿੰਦੇ ਜਿੱਦਾਂ ਅਸੀਂ ਨੱਚ ਰਹੇ ਨੱਚੋ, ਜਿੱਦਾਂ ਅਸੀਂ ਗਾ ਰਹੇ ਗਾਓ, ਦੇਖੋ ਕਿੱਦਾਂ ਨੱਚ ਰਹੇ। ਇੱਦਾਂ ਕਰਦੇ ਕਰਦੇ ਫਿਰ ਮੈਂ ਸਮਾਜ ਆਪਣਾ ਕਿੰਨਰ ਸਮਾਜ 'ਤੇ ਜੁੜੀ।
ਤਾੜੀ ਮਾਰਨ ਦਾ ਆਪਣਾ ਅੰਦਾਜ਼ ਹੁੰਦਾ ਤੁਹਾਡਾ, ਹਨਾ? ਤੇ ਤਾੜੀ ਮਾਰਨੀ ਕਦ ਸਿੱਖੀ ਫਿਰ? ਪਹਿਲਾਂ ਪਹਿਲਾਂ ਹੀ ਆਉਂਦੀ ਸੀ ਜਾਂ ਫਿਰ ਜਦ ਜੁੜੇ ਤਾਂ ਫਿਰ ਹੋਇਆ?
ਨਹੀਂ ਨਹੀਂ ਨਹੀਂ, ਤਾੜੀ ਮਾਰਨਾ ਤਾਂ ਮੈਨੂੰ ਆਉਂਦਾ ਨਹੀਂ ਸੀ, ਬਸ ਇੱਦਾਂ ਇੱਦਾਂ ਕਰਦੀ ਸੀ।
ਹੂੰ
ਬਹੁਤ ਟਾਈਮ ਬਾਅਦ ਆਇਆ ਮੈਨੂੰ, ਬਹੁਤ ਟਾਈਮ ਬਾਅਦ ਕਿ ਗੁਰੂ ਨੇ ਬੋਲਿਆ ਕਿ ਸਾਡੀ ਪਹਿਚਾਣ ਹੈਗੀ ਹੈ, ਇਹਦੋਂ ਤੋਂ ਹੀ ਜਾਣਦੇ ਤੁਸੀਂ ਲੋਕ, ਸਾਨੂੰ ਲੋਕ ਜਾਣਦੇ ਕਿ ਮਹੰਤ ਹੈ, ਕਿਉਂਕਿ ਮੈਂ ਛੋਟੀ ਵੀ ਲੱਗਦੀ ਨਹੀਂ ਸੀ, ਕੁੜੀਆਂ ਵਰਗੀ ਲੱਗਦੀ ਸੀਗੀ।
ਹੂੰ ਆ ਗਈ
ਫਿਰ ਤਾੜੀ ਮਾਰਨੀ, ਫਿਰ ਉਹਨਾਂ ਨੇ ਤਾੜੀ ਮਾਰਨੀ ਵੀ ਇੱਦਾਂ ਧੀਰੇ ਧੀਰੇ ਨਹੀਂ ਮਾਰਨੀ, ਜ਼ੋਰ ਤੋਂ ਮਾਰਨੀ, ਇੱਦਾਂ ਇੱਦਾਂ ਕਰਕੇ।
ਕਿਵੇਂ ਕਿਵੇਂ ਹੁਣ ਤਾੜੀ ਤਾੜੀ
ਹਾਂ, ਹੁਣ ਤਾਂ ਫਿਰ ਹੁਣ ਤਾਂ ਵਜਾ ਲੈਂਦੀ ਹੈ।
ਹੁਣ ਵਜਾ ਲੈਂਦੀ।
ਹੁਣ ਵਜਾ ਲੈਂਦੀ ਹੈ। ਹੁਣ ਤਾਂ ਕਾਫੀ ਟਾਈਮ ਹੋ ਗਿਆ। ਹੁਣ ਮੇਰੇ ਨੀਚੇ ਵੀ ਚੇਲੇ ਆ ਕੁਛ। ਤਾਂ ਮੈਂ ਜਿੱਦਾਂ ਜਿੱਦਾਂ ਸਟਰਗਲ ਕੀਤੀ ਬਹੁਤ ਆਪਣੀ ਲਾਈਫ 'ਚ, ਮੈਂ ਤੁਹਾਨੂੰ ਕੀ ਦੱਸਾਂ, ਬਸ ਕਹਿੰਦੇ ਨੇ ਇੱਕ ਅੰਦਰੋਂ ਅੰਦਰੋਂ ਰੋਂਦੀ ਹਾਂ ਮੈਂ ਕਿ ਸਾਡਾ ਕੋਈ ਹਾਲ ਪੁੱਛਣ ਵਾਲਾ ਨਹੀਂ ਹੁੰਦਾ। ਅਸੀਂ ਦੀਵਾਰਾਂ ਨਾਲ ਗੱਲਾਂ ਕਰਨੀ ਹੁੰਦੀ ਰਾਤ ਨੂੰ। ਅਸੀਂ ਬਿਮਾਰ ਪੈ ਗਏ ਤਾਂ ਕੋਈ ਪੁੱਛਣ ਵਾਲਾ ਨਹੀਂ, ਕੁਛ ਹੋ ਗਿਆ ਸਾਨੂੰ ਕੋਈ ਤੋਂ ਪੁੱਛਣ ਵਾਲਾ ਨਹੀਂ। ਹੁਣ ਮੇਰੀ ਸੋਚ ਇਹ ਹੈ ਕਿ ਮੈਂ ਇਹ ਸੋਚਦੀ ਹਾਂ, ਜਿਹੜੇ ਮੇਰੇ ਵਰਗੇ ਬੱਚੇ ਜਿਨ੍ਹਾਂ ਨੂੰ ਹੁਣ ਮਾਂ-ਬਾਪ ਕੱਢਦੇ ਆ, ਹੈ ਨਾ, ਉਹਨਾਂ ਲਈ ਮੈਂ ਸਪੋਰਟ ਕਰਦੀ ਹਾਂ। ਮੈਂ ਚਾਹੁੰਦੀ ਕਿ ਉਹਨਾਂ ਲਈ ਇੱਕ ਕਾਨੂੰਨ ਬਣੇ ਕਿ ਮਾਂ-ਬਾਪ ਆਪਣੇ ਜਿੱਦਾਂ ਸਾਡੇ ਵਰਗੇ ਬੱਚਾ ਪੈਦਾ ਹੁੰਦੇ, ਉਹਨਾਂ ਨੂੰ ਘਰ ਘਰ ਤੋਂ ਬਾਹਰ ਨਾ ਕੱਢੇ, ਹੈ ਨਾ। ਔਰ ਜੋ ਬਾਹਰ ਹੈਗੇ ਬੱਚੇ, ਉਹਨਾਂ ਲਈ ਕੋਈ ਵੀ ਪ੍ਰੋਬਲਮ ਹੁੰਦੀ, ਜਿੰਨਾ ਵੀ ਹੁੰਦਾ, ਮੈਂ ਸਪੋਰਟ ਕਰਦੀ ਹਾਂ, ਖੜਦੀ ਹਾਂ। ਔਰ ਅੱਜ ਵੀ ਕਾਫੀ ਬੱਚੇ ਮੇਰੇ ਚੇਲੇ ਹੁਣ ਮੈਨੂੰ ਬਹੁਤ ਇੱਜ਼ਤ ਦਿੰਦੇ ਆ।
ਇੱਕ ਇੰਟਰਸਟਿੰਗ ਗੱਲ, ਜਦ ਮੈਂ ਪਹਿਲਾਂ ਬਿਨਾਂ ਕੈਮਰੇ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਇੱਕ ਮੈਨੂੰ ਪਤਾ ਲੱਗਿਆ ਕਿ ਤੁਹਾਡੇ ਕੋਲ ਇੱਕ ਬੱਚਾ ਵੀ ਹੈ, ਤੁਸੀਂ ਬੱਚਾ ਵੀ ਰੱਖਿਆ।
ਹਾਂਜੀ ਹਾਂਜੀ ਐਕਚੁਅਲੀ ਉਹ ਬੱਚਾ ਮਤਲਬ ਹੈਗੇ ਮੇਰੇ ਸਿਸਟਰ ਦੇ ਹੀ ਹੈ, ਪਰ ਉਹਨਾਂ ਦੇ ਹਸਬੈਂਡ ਹੈ ਮੇਰੇ ਸਿਸਟਰ ਦੇ, ਉਹ ਪੂਰੇ ਹੋ ਗਏ ਸੀਗੇ। ਹੁਣ ਮੇਰੇ ਸਿਸਟਰ ਦੇ ਕੋਈ ਸਾਸ ਜਾਂ ਸਸੁਰ ਹੈਗੇ ਨਹੀਂ, ਉਹਨਾਂ ਨੂੰ ਕੋਈ ਸਪੋਰਟ ਕਰਨ ਵਾਲਾ ਹੈ ਨਹੀਂ ਹੈ। ਫਿਰ ਉਹ ਬੱਚੇ ਦੀ ਜ਼ਿੰਮੇਵਾਰੀ, ਵੈਸੇ ਤਾਂ ਜਦੋਂ ਪੈਦਾ ਹੋਏ ਤਾਂ ਉਦੋਂ ਹੀ ਮੈਂ ਜ਼ਿੰਮੇਵਾਰੀ ਮੈਂ ਆਪਣੀ ਹੀ ਲੈ ਲਈ ਤੇ ਕਿ ਅੱਜ ਤੋਂ ਜ਼ਿੰਮੇਵਾਰੀ ਮੇਰੀ ਹੈ, ਕਿਉਂਕਿ ਮੈਸੇਜ ਇਹ ਹੈ ਕਿ ਲੋਕ ਕਹਿੰਦੇ ਆ ਮਾਂ ਮਾਂ ਮਾਂ, ਲੋਕ ਸਾਨੂੰ ਇਸ ਲਈ ਠੁਕਰਾ ਦਿੰਦੇ ਕਿ ਅਸੀਂ ਬੱਚਾ ਨਹੀਂ ਪੈਦਾ ਕਰ ਸਕਦੇ, ਪਰ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਬੱਚਾ ਪੇਟ ਤੋਂ ਹੀ ਪੈਦਾ ਕਰੇ ਤਾਂ ਮਾਂ ਹੈ। ਅਸੀਂ ਕਿਸੇ ਨੂੰ ਆਪਣਾ ਮਮਤਾ ਔਰ ਹਰ ਇੱਕ ਪਰਵਰਿਸ਼ ਮਾਂ ਤੋਂ ਵੀ ਵੱਧ ਕੇ ਅਸੀਂ ਪਰਵਰਿਸ਼ ਕਰੀਏ ਬੱਚੇ ਨੂੰ, ਉਹ ਸਿੱਖਿਆ ਦਈਏ ਤਾਂ ਅਸੀਂ ਮਾਂ ਤੋਂ ਵੀ ਵੱਧ ਕੇ ਹਾਂ। ਤਾਂ ਉਸ ਬੱਚੇ ਨੂੰ ਅੱਜ ਮੈਂ ਆਪਣੇ ਕੋਲ ਹੈਗਾ, ਮੇਰੇ ਕੋਲ ਹੁਣ ਨੌ ਸਾਲ ਦਾ ਹੋ ਗਿਆ, ਹੁਣ ਪੜ੍ਹ ਰਿਹਾ ਮੈਂ ਔਰ ਸਾਰੀ ਜ਼ਿੰਮੇਵਾਰੀ ਮੇਰੀ ਹੈ। ਔਰ ਮੈਂ ਕਹਿ ਮੈਂ ਕਹਿ ਰਹੀ ਕਿ ਚਲੋ ਅੱਜ ਨਹੀਂ ਕੱਲ੍ਹ ਨਹੀਂ, ਉਹਨੂੰ ਵੀ ਬੱਚੇ ਨੂੰ ਵੀ ਇਹੀ ਸਿਖਾਉਂਦੇ ਕਿ ਜਿਹੜਾ ਸਾਡੇ ਵਰਗੇ ਬੱਚੇ ਹੈ, ਉਹਨਾਂ ਦੀ ਹਮੇਸ਼ਾ ਇੱਜ਼ਤ ਕਰਨੀ, ਸਪੋਰਟ ਕਰਨੀ, ਕਿਉਂਕਿ ਅਸੀਂ ਕਿੱਦਾਂ ਕਿੱਦਾਂ ਤੈਨੂੰ ਪੜ੍ਹਾ ਰਹੇ ਹਾਂ ਔਰ ਹਮੇਸ਼ਾ ਅੱਛੀ ਸਿੱਖਿਆ।
ਮਤਲਬ ਹਮੇਸ਼ਾ ਜਦ ਦੂਜਿਆਂ ਦੀ lohri 'ਚ, ਦੂਜਿਆਂ ਦੀ ਖੁਸ਼ੀ 'ਚ ਨੱਚਦੇ ਨੱਚਦੇ ਇੱਕ ਦਿਨ ਬੱਚਾ ਹੁਣ ਆਪਣੇ ਘਰ ਆ ਗਿਆ, ਹੁਣ ਉਹਦੀ ਖੁਸ਼ੀ 'ਚ ਨੱਚਣਾ।
ਹੁਣ ਉਹਦੀ ਖੁਸ਼ੀ 'ਚ ਨੱਚਣਾ, ਹੁਣ ਉਹਦੀ ਖੁਸ਼ੀ 'ਚ ਅਸੀਂ ਬਰਥਡੇ ਜਾਂ ਕੁਝ ਵੀ ਸੈਲੀਬ੍ਰੇਟ ਕਰਦੇ, ਪਾਰਟੀ ਉਹਦੀ ਖੁਸ਼ੀ ਲਈ ਕਰਦੇ ਹਾਂ ਅਸੀਂ।
ਉਹਦੀ ਖੁਸ਼ੀ ਲਈ ਕਰਦੇ ਹੋ। ਸੋ ਅਕਸਰ ਲੋਕ ਲੋਹੜੀਆਂ ਮੁੰਡੇ ਦੀਆਂ ਮਨਾਉਂਦੇ ਨਜ਼ਰ ਆਉਂਦੇ ਨੇ, ਕੁੜੀ ਦੀਆਂ ਵੀ ਹੁਣ ਮਨਾਉਂਦੇ ਨਜ਼ਰ ਆਉਂਦੇ ਨੇ, ਪਰ ਇਹਨਾਂ ਨੂੰ ਠੁਕਰਾ ਦਿੰਦੇ ਨੇ। ਪਰ ਇਹ ਉਹ ਲੋਕ ਨੇ ਜਿਹੜੇ ਆਪਣੀ ਮਿਹਨਤ ਦੇ ਬਲਬੂਤੇ ਦੇ ਉੱਤੇ ਆਖਿਰਕਾਰ ਸਮਾਜ ਦੇ ਵਿੱਚ ਪੜ੍ਹਦੇ ਨੇ, ਸਰਵਾਈਵ ਕਰਦੇ ਨੇ, ਕੰਮ ਕਰਦੇ ਨੇ ਤੇ ਕਾਮਯਾਬ ਹੁੰਦੇ ਨੇ। ਛਾਇਆ ਜੀ ਦੇ ਅਸੀਂ ਘਰ 'ਚ ਬੈਠੇ, ਬੜਾ ਖੂਬਸੂਰਤ ਇਹਨਾਂ ਨੇ ਆਪਣੀ ਮਿਹਨਤ ਦੇ ਘਰ ਬਣਾਇਆ ਹੈ। ਹਾਲਾਂਕਿ ਕਿੰਨਰ ਸਮਾਜ ਨਾਲ ਵੀ ਜੁੜੇ ਹੋਏ ਨੇ, ਐਨ ਜੀ ਓ ਨਾਲ ਵੀ ਜੁੜੇ ਹੋਏ ਆ, ਲੋਕਾਂ ਦੀ ਸੇਵਾ ਵੀ ਕਰਦੇ ਆ। lohri ਦੇ ਇਸ ਖਾਸ ਮੌਕੇ ਦੇ ਉੱਤੇ ਅਸੀਂ ਇਹ ਗੱਲਬਾਤ ਤਾਂ ਕੀਤੀ ਹੈ ਕਿ ਤੁਸੀਂ ਵੀ ਜਾਣੂ ਹੋ ਸਕੋ ਕਿ ਖੁਸ਼ੀਆਂ ਕੇਵਲ ਇੱਕ ਪਾਰਟਿਕੂਲਰ ਇੱਕ ਜਮਾਤ ਲਈ, ਇੱਕ ਜਗ੍ਹਾ ਲਈ ਨਹੀਂ ਹੈ, ਖੁਸ਼ੀਆਂ ਹਰ ਇੱਕ ਲਈ ਨੇ। ਉਸ ਪਰਮਾਤਮਾ ਨੇ ਹਰ ਇੱਕ ਵਿੱਚ ਜਾਨ ਬਖਸ਼ੀ ਹੈ ਤੇ ਉਸ ਦੀ ਕਦਰ ਵੀ ਸਾਨੂੰ ਕਰਨੀ ਚਾਹੀਦੀ ਹੈ ਤੇ ਉਹਦੀ ਖੁਸ਼ੀ 'ਚ ਵੀ ਸ਼ਾਮਿਲ ਹੋਣਾ ਚਾਹੀਦਾ ਹੈ। ਜਿਵੇਂ ਹੁਣ ਇੱਦਾਂ ਦੂਜਿਆਂ ਦੀ ਖੁਸ਼ੀ 'ਚ ਸ਼ਾਮਿਲ ਹੁੰਦੇ ਆ ਤੇ ਲੋਕ ਇਹਨਾਂ ਦੀ ਖੁਸ਼ੀ ਵੀ ਸ਼ਾਮਿਲ ਹੋਣ। ਕੈਮਰਾਮੈਨ ਜਸਵੀਰ ਜੱਸੀ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, P T C news, Chandigarh.